ਭਾਰਤ ਤੇ ਪਾਕਿਸਤਾਨ ਵਿਚਾਲੇ جاری ਤਣਾਅ ਵਿਚਾਲੇ ਅਭਿਨੰਦਨ ਦੀ ਵਤਨ ਵਾਪਸੀ ਹੋਈ ਤਾਂ ਸਭ ਨੇ ਰਾਹਤ ਦਾ ਸਾਹ ਲਿਆ ਪਰ ਸੋਸ਼ਲ ਮੀਡੀਆ ਤੇ ਉਸ ਵਿਅਕਤੀ ਦਾ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਜੋ ਦਾਵਾ ਕਰ ਰਿਹਾ ਕਿ ਵਿੰਗ ਕਮਾਂਡਰ ਅਭਿਨੰਦਨ ਨੂੰ ਉਸਨੇ ਫੜਿਆ ਸੀ ਪਰ ਉਸਨੇ ਆਪਣੇ ਬਿਆਨ ਵੀ ਜੈਬੀ ਕੀ ਹੈ ਕਿ ਉਸਨੇ ਵੇਖਿਆ ਕਿ ਜਹਾਜ਼ 'ਤੇ ਅੱਗ ਲੱਗੀ ਹੈ ਤੇ ਪੈਰਾਸ਼ੂਟ ਤੋਂ ਦੋ ਆਦਮੀ ਹੇਠਾਂ ਆਏ ਨੇ ਚਸ਼ਮਦੀਦ ਮੁਤਾਬਿਕ ਪੈਰਾਸ਼ੂਟ ਤੋਂ ਨਿਕਲੇ ਅਭਿਨੰਦਨ ਕੋਲ ਰਿਵਾਲਵਰ ਸੀ ਤੇ ਹਵਾ 'ਚ ਫਾਇਰ ਕਰਦੇ ਹੋਏ ਸਭ ਤੋਂ ਪਹਿਲੇ ਉਹਨਾਂ ਇਹ ਪੁੱਛਿਆ ਸੀ ਕਿ ਇਹ ਹਿੰਦੁਸਤਾਨ ਦੀ ਕਿਹੜੀ ਰਿਆਸਤ ਹੈ ਤੇ ਜਦੋਂ ਅਭਿਨੰਦਨ ਨੂੰ ਅਹਿਸਾਸ ਹੋਇਆ ਕਿ ਉਹ ਪਾਕਿਸਤਾਨ ਚੈਤਾ ਉੱਪਜੇ ਤੇ ਆਪਣੇ ਪਿਛਾਰੇ ਲੋਕਾਂ ਨੂੰ ਰੋਕਣ ਲਈ ਕਈ ਫਾਇਰ ਹਵਾਜ ਕੀਤੇ ਤੇ ਜੇਬ 'ਚੋਂ ਕੁਝ ਜ਼ਰੂਰੀ ਦਸਤਾਵੇਜ਼ ਕੱਢ ਕੇ ਨਿਗਲ ਗਏ ਫਿਰ ਉਹਨਾਂ ਨੂੰ ਪੱਥਰ ਮਾਰਿਆ ਗਿਆ ਤੇ ਕਬਜ਼ੇ 'ਚ ਲੈ ਲਿਆ ਗਿਆ ਮੈਂ ਆਪਣੇ ਆਫਿਸ 'ਮ ਜਾ ਰਿਹਾ ਥਾ ਡਿਫਟੀ 'ਪ ਜਾ ਰਿਹਾ ਥਾ ਰਸਤੇ 'ਮ ਇੱਕ અમારી ਜਗ੍ਹਾ ਹੈ ਸੰਦੌੜ ادھر سندھار پہ ہم جب پہنچے تو ہم نے دیکھا کہ فضا میں ایک ہیلیپٹر ہے اس پہ یا کوئی جہاز ہے جو بھی تیارا ان کا اس تیارے میں آگ لگی ہوئی ہے جب آگ ہم نے دیکھی تو میں گاڑی میں تھا میں گاڑی میں سے گاڑی میں سے اتر گیا تو ہم نے پیرا شوٹ کے ذریعے دو تین آدمی دو آدمی ان کے جو ہیں وہ پیرا شوٹ کے ذریعے نیچے آتے ہوئے دیکھے ہیں جب ہم نے اس کا پیچھا کیا ہے تو یہ نیچے ابھی جہاں ہم کھڑے ہیں یہاں سے میرا کہ پانچ سو میٹر یہ نیچے نالا ہے اس نالے میں پانی کھڑا تھا وہ پانی میں چھلانگ لگا گیا ہے جب پانی میں اس نے چھلانگ لگائی تو میں نے اسے پکڑنے کی کوشش کی ہے تقریباً پانچ سات فٹ کے وقفے پہ میں تھا تو اس نے پھر مجھ پہ فائر کرنے کی کوشش کی ہے پھر میں نے مجبوری کے عالم میں وہاں سے نالے سے ایک پتھر اٹھایا ہے میں نے وہ پتھر اسے مارا ہے پہلا پتھر میرا اس کی ٹانک پہ لگا ہے جب ٹانک پہ لگا ہے تو دوسرا پتھر میں نے مارا ہے وہ بالکل پاس سے گزرتا ہوا چلا گیا اسے لگا تو نہیں ہے تو میں نے چھلانگ لگا کر پانی کے اندر اسے جا کر پکڑ لیا ہے اسے اپنے بازو میں لپیٹ لیا کہ اسے پوری طرح یہ اندازہ نہیں تھا کہ یہ ہمارا جو ہیلی کاپٹر یہ گرا ہے یہ ہندوستان کے اندر گرا ہے یا پاکستان کے اندر گرا ہے اس نے ہم سے کوشچن کیا ہے کہ یہ ہندوستان کی کون سی ریاست ہے تو ہم نے اسے کوئی جواب نہیں دیا دوبارہ جب اس نے ریپیٹ کیا کہ یہ پاکستان ہندوستان کا کون سا علاقہ ہے یہ ہندوستان ہے ہم نے اسے کہا ہاں ہا یہ ہندوستان ہے ٹھیک ہے پھر اس نے جی ہند کا اس طرح نعرہ لگایا ہے ٹھیک ہے جب اس نے نعرہ لگایا ہے تو پھر وہ آگے چل رہا تھا پانی ہم سے اس نے مانگا میں پانی تو اسے نہ دیا کیونکہ ہمارے پاس پانی ہے ہی نہیں تھا ٹھیک ہے

ਇਸ ਤੋਂ ਪਹਿਲਾਂ ਪਾਕਿਸਤਾਨ ਨੇ ਵੀ ਦਾਅਵਾ ਕੀਤਾ ਸੀ ਕਿ ਉਸਨੇ ਦੋ ਭਾਰਤੀ ਪਾਇਲਟਾਂ ਨੂੰ ਫੜਿਆ ਸੀ ਜਿੰਨਾਂ 'ਚ ਇੱਕ ਦਾ ਇਲਾਜ ਚੱਲ ਰਿਹਾ ਪਰ ਬਾਅਦ ਵਿੱਚ ਪਾਕਿਸਤਾਨੀ ਸੈਨਾ ਦੇ ਬੁਲਵਕਤਾ ਮੇਜਰ ਜਨਰਲ ਆਸੀਫ ਗਫੂਰ ਨੇ ਕਿਹਾ ਕਿ ਦੋ ਭਾਰਤੀ ਪਾਇਲਟ ਨਹੀਂ ਸਿਰਫ ਇੱਕ ਹੀ ਪਾਇਲਟ ਕਬਜ਼ੇ 'ਚ ਹੈ ਪਰ ਇੱਕ ਗੱਲ ਹੋਰ ਸੋਚਣ ਵਾਲੀ ਹੈ ਕਿ ਚਸ਼ਮਦੀਦ ਨੇ ਕਿਹਾ ਕਿ ਉਸਨਲ ਪਾਕਿਸਤਾਨੀ ਆਰਮੀ ਵੀ ਨਾਲ ਸੀ ਫਿਰ ਉਸਨੇ ਇਹ ਕਿਉਂ ਵਿੰਗ ਕਮਾਂਡਰ ਨੂੰ ਫੜਿਆ ਜਦੋਂ ਕਿ ਪਾਕਿਸਤਾਨੀ ਆਰਮੀ ਖੁਦ ਇਹ ਕੰਮ ਕਰ ਸਕਦੀ ਸੀ ਕਰਹੁਣ ਉਸ ਦੂਜੇ ਵਿਅਕਤੀ ਦਾ ਕੀ ਜਿਸ ਨੂੰ ਕਿਸ ਚਸ਼ਮਦੀਦ ਨੇ ਆਪਣੀਆਂ ਅੱਖਾਂ ਨਾਲ ਉਤਰ ਦੇ ਵੇਖਿਆ ਸੀ ਬਿਊਰੋ ਰਿਪੋਰਟ ਡੇਲੀ ਪੋਸਟ ਪੰਜਾਬੀ ਕੀ ਤੁਸੀਂ ਚਾਹੁੰਦੇ ਹੋ ਕੈਨੇਡਾ ਨਿਊਜ਼ੀਲੈਂਡ ਆਸਟ੍ਰੇਲੀਆ ਯੂ ਐਸ ਯੂ ਕੇ ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ ਤੇ ਅੱਜ ਹੀ ਮੈਲੋ ਪੈਰਾਮਿਡ ਈ ਸਰਵਿਸਸ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ